ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਸਨੇਹਾ ਮੈਮ ਸਾਡੇ ਨਾਲ ਨੇ। ਯੂਕੇ ਦਾ ਸੈਪਟੈਂਬਰ ਇਨਟੇਕ ਹੈ ਔਰ ਖਾਸ ਤੌਰ ਤੇ ਉਹ ਵਿਦਿਆਰਥੀ ਜਿਹੜੇ spouse ਵੀਜ਼ਾ ਦੇ ਲਈ ਇੰਟਰਸਟਿਡ ਨੇ, ਉਹਨਾਂ ਦੇ ਲਈ ਇਹ ਵੀਡੀਓ ਬਹੁਤ ਮਹੱਤਵਪੂਰਨ ਹੈ। ਸਨੇਹਾ ma'am A to Z information ਸਾਂਝੀ ਕਰਨਗੇ। ਸੋ ਮੈਂ ਚਾਹੂੰਗਾ ਕਿ ਸਾਰੇ ਪੁਆਇੰਟਸ ਕਵਰ ਕਰੋ spouse ਵੀਜ਼ਾ ਅਪਲਾਈ ਕਰਨ ਦੇ ਲਈ ਔਰ ਜਿਨ੍ਹਾਂ ਨੇ ਮਾਸਟਰਸ ਦੇ ਨਾਲ spouse ਵੀਜ਼ਾ ਦੇ ਵਿੱਚ ਜਾਣਾ ਹੈ ਜਾਂ ਜਿਨ੍ਹਾਂ ਨੇ ਮਾਸਟਰਸ ਦੇ ਵਿੱਚ ਐਡਮਿਸ਼ਨ ਲੈਣੀ ਹੈ, ਇਹ ਸਾਰੇ ਪੁਆਇੰਟਸ ਤੁਸੀਂ ਕਵਰ ਕਰਿਓ।
ਸੋ ਜਿਨ੍ਹਾਂ ਨੇ ਆਪਣਾ spouse ਵੀਜ਼ਾ ਅਪਲਾਈ ਕਰਨਾ ਹੈ ਤਾਂ ਉਹਨਾਂ ਕੋਲ ਬਹੁਤ ਹੀ ਘੱਟ ਟਾਈਮ ਆ, ਕਿਉਂਕਿ spouse ਵੀਜ਼ਾ ਸਿਰਫ ਤੇ ਸਿਰਫ ਰਿਸਰਚ ਪ੍ਰੋਗਰਾਮ ਦੇ ਵਿੱਚ ਜਾ ਸਕਦਾ ਵਾ। ਸੋ ਉਹਦੇ ਲਈ ਬਹੁਤ ਹੀ ਲਿਮਿਟਿਡ ਯੂਨੀਵਰਸਿਟੀਜ਼ ਆ। ਸੋ ਮੈਕਸਿਮਮ ਯੂਨੀਵਰਸਿਟੀਜ਼ ਦੀ ਡੈਡਲਾਈਨ ਆ ਚੁੱਕੀ ਆ ਜਾਂ ਉਹਨਾਂ ਦੀ ਆਫਰ ਇੰਨੀ ਈਜ਼ੀਲੀ ਨਹੀਂ ਆ ਰਹੀ ਹੈ। ਮੈਂ ਡਰਾਣਾ ਨਹੀਂ ਚਾਹੁੰਦੀ, ਬਟ ਸਮਝੋ ਗੱਲ ਨੂੰ, ਕਿਉਂਕਿ ਰਿਸਰਚ ਪ੍ਰੋਗਰਾਮ ਹਰ university ਦੇ ਵਿੱਚ ਨਹੀਂ ਆ, ਤੁਹਾਡੇ ਕੋਲ ਚੋਇਸਸ ਨਹੀਂ ਰਹਿੰਦੀਆਂ। ਪਲੱਸ ਉਹ ਵੀ ਸਟੂਡੈਂਟਸ ਹੈਗੇ ਆ ਜਿਨ੍ਹਾਂ ਨੇ ਆਫਰ ਲੈਟਰਸ ਆ ਚੁੱਕੀਆਂ, ਬਟ ਉਹ ਆਪਣੇ ਇੱਕ ਹੋਰ ਅੱਛੇ ਆਪਸ਼ਨ ਦੀ ਵੇਟ ਕਰ ਰਹੇ ਆ, ਚਾਹੇ ਉਹ spouse ਵੀਜ਼ੇ ਵਾਲੀਆਂ ਵਾ, ਚਾਹੇ ਉਹ ਨਾਰਮਲ ਆ। ਦੇਖੋ, ਯੂਕੇ ਪਹਿਲੇ ਵਾਂਗੂ ਨਹੀਂ ਆ ਕਿ ਤੁਸੀਂ ਦੋ ਦੋ ਤਿੰਨ ਤਿੰਨ ਆਫਰ ਲੈਟਰਸ ਅਪਲਾਈ ਕਰ ਲਓ ਔਰ ਵੇਟ ਕਰਦੇ ਰਹੋ। ਤੁਹਾਡਾ ਟਾਈਮ ਨਿਕਲ ਰਿਹਾ ਵਾ, ਸਪੈਸ਼ਲੀ ਜਿਨ੍ਹਾਂ ਨੇ ਰਿਸਰਚ ਪ੍ਰੋਗਰਾਮ ਦੇ ਵਿੱਚ ਜਾਣਾ ਹੈ। ਜਿਨ੍ਹਾਂ ਦੀ ਜਿੱਥੋਂ ਵੀ ਆਫਰ ਲੈਟਰ ਆਈ ਆ, ਉਹਨੂੰ ਟਾਈਮ ਸਿਰ ਆਪਣੀ ਫੀਸ ਸਬਮਿਟ ਕਰੋ, ਕਿਉਂਕਿ ਅਦਰਵਾਈਜ਼ ਉਹ ਤੁਹਾਨੂੰ ਮੇਲ ਕਰਕੇ ਤੁਹਾਡੀ ਆਫਰ ਲੈਟਰ ਕੈਂਸਲ ਵੀ ਹੋ ਸਕਦੀ ਹੈ, ਕਿਉਂਕਿ ਉਹਨਾਂ ਨੇ ਆਪਣੀਆਂ ਸੀਟਸ ਰਿਜ਼ਰਵ ਕਰਨੀਆਂ। ਸੀਟਸ ਉਦੋਂ ਹੀ ਪ੍ਰੋਪਰ ਬੁੱਕ ਹੁੰਦੀ ਹੈ ਜਦੋਂ ਤੁਸੀਂ ਆਪਣੀ ਟਿਊਸ਼ਨ ਫੀਸ ਪੇ ਕਰਦੇ ਹੋ। ਨਹੀਂ ਤਾਂ ਜਨਵਰੀ ਇਨਟੇਕ ਦੀ ਮੈਂ ਕੋਈ ਸ਼ਿਓਰਿਟੀ ਨਹੀਂ ਲੈਂਦੀ, ਕਿਉਂਕਿ ਦੇਖੋ, ਬਹੁਤ ਹੀ ਘੱਟ ਯੂਨੀਵਰਸਿਟੀਜ਼ ਹੈਗੀਆਂ। ਕੀ ਉਹ ਯੂਨੀਵਰਸਿਟੀਜ਼ ਜਨਵਰੀ ਇਨਟੇਕ ਲਈ ਡੈਫਰ ਹੋਣਗੀਆਂ? ਕੀ ਉਹ ਯੂਨੀਵਰਸਿਟੀਜ਼ ਓਪਨ ਹੋਣਗੀਆਂ? ਕੀ spouse visa as it is ਚੱਲੇਗਾ? ਆਪਾਂ ਕੁਝ ਵੀ ਨਹੀਂ ਕਹਿ ਸਕਦੇ। So this is the reason, ਮੇਰਾ ਸ਼ੋਅ ਕਰਨ ਦਾ ਮੇਨ ਇਹੀ ਮੋਟਿਵ ਸੀਗਾ ਕਿ ਆਪਣੀਆਂ ਟਿਊਸ਼ਨ ਫੀਸ ਟਾਈਮ ਸਿਰ ਆਪਣੀਆਂ ਸਬਮਿਟ ਕਰਾਓ, ਕਿਉਂਕਿ ਮੈਂ ਆਲਵੇਜ਼ ਕਹਿੰਦੀ ਹਾਂ ਕਿ ਯੂਕੇ ਦਾ ਜਿਹੜਾ ਵੀਜ਼ਾ ਵਾ, ਉਹਦਾ ਪ੍ਰੋਸੈਸ ਲੈਂਥੀ ਹੁੰਦਾ। ਅਗਰ ਤੁਹਾਡੀਆਂ ਅਨਕੰਡੀਸ਼ਨਲ ਆਫਰ ਲੈਟਰਸ ਆ ਗਈਆਂ, ਕੀ ਵੇਟ ਕਰ ਰਹੇ ਹੋ? ਫੰਡਸ ਤੁਹਾਡੇ ਉੱਧਰ ਪੁਰਾਣੇ ਹੋ ਰਹੇ ਆ, ਟਿਊਸ਼ਨ ਫੀਸ ਆਪਣੀ ਪੇ ਕਰੋ ਔਰ ਆਪਣਾ ਕਾਸ ਟਾਈਮ ਸਿਰ ਲਓ। ਨਹੀਂ ਤਾਂ ਬਾਅਦ ਚੋਂ ਸੁਪਰ ਪ੍ਰਾਇਓਰਿਟੀ, ਪ੍ਰਾਇਓਰਿਟੀ ਫੀਸਸ ਦਿੰਦੇ ਹੋ, ਕਈ ਵਾਰ interview ਦੇ ਬਾਅਦ ਚੋਂ ਸਲੋਟਸ ਨਹੀਂ ਮਿਲਦੇ, ਬੜੀਆਂ ਚੀਜ਼ਾਂ ਵਾ। ਐਂਡ ਆਫ ਸਮ ਹੋ ਕਈ ਵਾਰ ਕੋਈ ਟੈਕਨੀਕਲ ਪ੍ਰੋਬਲਮ ਆ ਜਾਂਦੀ ਹੈ, ਕੁਝ ਵੀ ਆ, ਬਹੁਤ ਚੀਜ਼ਾਂ ਅਸੀਂ ਫੇਸ ਕਰਦੇ ਆ। ਮੈਂ ਇੱਕ ਚੀਜ਼ ਆਪਣੇ ਐਕਸਪੀਰੀਅੰਸ ਤੋਂ ਦੱਸ ਰਹੀ ਹਾਂ, ਮੈਂ ਜਿੰਨੇ ਵੀ ਯੂਕੇ ਦੇ ਕੇਸ ਦੇਖੇ ਆਪਣੇ, ਉਹਨਾਂ ਵਿੱਚ ਇੱਕ ਨਵੀਂ ਹੀ ਇੱਕ ਕਹਿ ਲਓ ਕਿ ਕੋਈ ਨਾ ਕੋਈ ਚੀਜ਼ ਇੱਦਾਂ ਦੀ ਸਿੱਖਣ ਨੂੰ ਮਿਲਦੀ ਆ, ਕੁਛ ਨਾ ਕੁਛ ਸਟੂਡੈਂਟ ਵੱਲੋਂ, ਕੁਛ ਨਾ ਕੁਛ university ਵੱਲੋਂ, ਬੜੀਆਂ ਚੀਜ਼ਾਂ ਹੈਗੀਆਂ। ਬਹੁਤ ਲੈਂਥੀ ਪ੍ਰੋਸੈਸ ਹੈਗਾ ਵਾ। ਸੋ ਕਿਉਂ ਆਪਣਾ ਟਾਈਮ ਵੇਸਟ ਕਰ ਰਹੇ ਹੋ? ਸੋ ਮੋਰ ਡਿਟੇਲ ਲਈ ਕਾਲ ਕਰ ਸਕਦੇ ਹੋ ਵੀਜ਼ਾ ਆਫਿਸ ਨੱਬੇ ਚਾਰ ਸੌ ਦਸ ਨੱਬੇ ਚਾਰ ਸੌ ਦਸ।
ਤੁਹਾਡੀ ਕਿਸੇ ਤਰ੍ਹਾਂ ਦੀ ਵੀ ਸਟੱਡੀ ਵੀਜ਼ੇ ਨੂੰ, ਟੂਰਿਸਟ ਵੀਜ਼ੇ ਨੂੰ ਲੈ ਕੇ ਇਨਕੁਆਇਰੀ ਹੈ, ਤੁਸੀਂ ਲਾਈਵ ਸੈਸ਼ਨ ਦੇ ਵਿੱਚ ਮੇਰੇ ਨਾਲ ਜੁੜ ਸਕਦੇ ਹੋ। ਮੈਂ ਰੋਜ਼ ਚਾਰ ਵਜੇ ਲਾਈਵ ਹੁੰਨੀ ਹਾਂ। ਐਂਡ ਮੋਰ ਓਵਰ, ਅਗਰ ਤੁਸੀਂ uk ਦੀ ਐਪਲੀਕੇਸ਼ਨ ਸਾਡੇ ਨਾਲ ਲਾਉਂਦੇ ਹੋ ਤਾਂ ਤੁਹਾਡੇ ਤੋਂ ਸਾਰੇ ਦੇ ਸਾਰੇ ਪੈਸੇ ਲਿੱਤੇ ਜਾਣਗੇ ਵੀਜ਼ੇ ਤੋਂ ਬਾਅਦ। ਸੋ ਰਿਮਾਰਕ ਮਾਈ ਵਰਡਸ, ਸਾਰੇ ਦੇ ਸਾਰੇ ਪੈਸੇ ਤੁਸੀਂ ਸਾਨੂੰ ਵੀਜ਼ੇ ਤੋਂ ਬਾਅਦ ਦੇ ਸਕਦੇ ਹੋ। Thank you.
Thank you so much. तो आज के एक्सपर्ट हमारे साथ थे और इन्होंने बड़ी अच्छी जानकारी हमारे साथ शेयर की है। स्क्रीन पे नंबर है, आप इस नंबर पर टेलीफोन कॉल कर सकते हैं, पर्सनली मिल सकते हैं। कोई कंफ्यूजन है तो उसे दूर करें और फिर अपनी ज़िंदगी का फैसला करें। Thank you so much.